एयरपोर्ट्स ਬਲੋਂ ਅਜੇ ਇੱਕ ਨਾਮੀ ਗੈਂਗਸਟਰ ਦਾ ਇੰਕਾਊਂਟਰ ਕਰ ਦਿੱਤਾ ਗਿਆ ਜੋ ਵੱਡੀਆਂ ਵਾਰਦਾਤਾਂ ਵਿੱਚ ਲੁੜਿੰਦਾ ਸੀ ਡੀਆਈਜੀ ਸਤਿੰਦਰ ਸਿੰਘ ਨੇ ਕੀਤੀ ਪ੍ਰੈਸ ਕਾਨਫਰੰਸ ਨਮਾ ਸ਼ਹਿਰ ਪੋਰਟਸ ਬਲੋਂ ਇੱਕ ਨਾਮੀ ਸ਼ੂਟਰ ਦਾ ਇੰਕਾਊਂਟਰ ਇਸ ਮੌਕੇ ਡੀਆਈਜੀ ਸਤਿੰਦਰ ਸਿੰਘ ਡੀਆਈਜੀ ਰੇਂਜ ਲੁਧਿਆਣਾ ਉਹਨਾਂ ਦੇ ਨਾਲ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੀ ਹਾਜ਼ਰ ਸਨ ਉਹ ਦੱਸਿਆ ਕਿ ਅੱਜ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਪੁਰਸਫਲੋ ਇੱਕ ਨਾਮੀ ਸ਼ੂਟਰ ਬ੍ਰਿੰਦਰ ਸਿੰਘ ਪਿੰਡ ਪੰਡੋਰੀ ਗੁੱਲ ਤਰਨਤਨ ਦਾ ਰਹਿਣ ਵਾਲਾ ਸੀ ਉਹਨਾਂ ਕਿਹਾ ਕਿ ਸ਼ੂਟਰ ਦੇ ਵੱਲੋਂ ਨਵਾਂ ਸ਼ਹਿਰ ਸਮੇਤ ਵੱਖ-ਵੱਖ ਜਗ੍ਹਾ ਤੇ ਬਾਰਤਾਂਤਬੇ ਚਾਵਲ ਸੀ ਸ਼ੂਟਰ ਲਗਾਤਾਰ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰ ਦੇ ਕਹਿਣ ਤੇ ਜਾੜਲਾ ਨਵਾਂ ਸ਼ਹਿਰ ਦੇ ਠਿਕਿਆਂ ਉੱਪਰ ਗਰਨੇਡ ਨਾਲ ਹਮਲਾ ਕਰਦਾ ਸੀ ਹੋਰ ਵੀ ਬਹੁਤ ਸਾਰੀਆਂ ਬਾਰਤਾਂਤਾਂ ਕੀਤੀਆਂ ਸਨ ਇਸ ਨੇ ਇਸ ਦੀ ਪੁਰਸ ਵੱਲੋਂ ਕਾਫੀ ਸਮੇਂ ਤੋਂ ਪੜਤਾਲ ਕੀਤੀ ਜਾ ਰਹੀ ਸੀ ਅੱਜ ਪੁਰਸਫਲੋ ਸ਼ੱਕੀ ਵਿਅਕਤੀ ਦੀ ਚੈਕਿੰਗ ਕੀਤੀ ਜਾ ਰਹੀ ਸੀ ਪਤਾ ਲੱਗਾ ਕਿ ਇੱਕ ਨਾਮੀ ਸ਼ੂਟਰ ਕੰਮ ਰਿਹਾ ਹੈ ਤਾਂ ਪੁਲਿਸ ਨੇ ਇਸ ਦੇ ਮੋਟਰਸਾਈਕਲ ਦਾ ਪਿੱਛਾ ਕੀਤਾ ਉਸ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰਨੇ ਸ਼ੁਰੂ ਕਰ ਦਿੱਤੀ ਪੁਲਿਸ ਨੇ ਜਵਾਬੀ ਕਾਰਵਾਈབྱੇ ਇਸ ਉੱਤੇ ਫਾਇਰ ਕੀਤੇ ਤਾਂ ਇਹ ਸ਼ੂਟਰ ਜ਼ਖਮੀ ਹੋ ਗਿਆ ਜਿਸ ਨੂੰ ਸਿਵਲ ਹਸਪਤਾਲ ਨਵਾਂ ਸ਼ਹਿਰ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮਿੱਤਰਕੁਸ਼ ਕਰਤਾ ਉਹਨਾਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਕਿ ਪੈਸਿਆਂ ਦੇ ਲਾਲਚ ਵਿੱਚ ਆ ਕੇ ਆਪਣੀ ਜ਼ਿੰਦਗੀ ਤਬਾਹ ਨਾ ਕਰੋ ਗਲਤ ਰਸਤੇ ਵਿੱਚ ਨਾ ਜਾਓ ਉਹਨਾਂ ਨੇ ਸ਼ਰਾਬ ਤੇ ਅੰਸਰਾਂ ਨੂੰ ਤਾੜਨਾ ਕਰਦੇ ਹੋਏ ਕਿ ਆ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਹਨ ਕਿਸੇ ਵੀ ਕੀਮਤ ਤੇ ਇਸ شرارتی ਅੰਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਮੌਕੇ ਐਸਪੀ ਜਾਂਚ ਸਰਜੀਤ ਸਿੰਘ ਭయ్యా ਡੀਐਸਪੀ ਰਾਜਕਮਾਰ ਬਜਾੜ ਸ਼੍ਰੀ ਨਵਾਂ ਸ਼ਹਿਰ ਦੇ ਮੁੱਖ ਅਫਸਰ ਅਵਤਾਰ ਸਿੰਘ ਤੇ ਪੁਲਿਸ ਪਾਰਟੀ ਹਾਜ਼ਰ ਸਨ ਆਓ ਦੇਖਦੇ ਹਾਂ ਪੂਰੀ ਰਿਪੋਰਟ ਨਵਾਂ ਸ਼ਹਿਰ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਸਵੇਰੇ ਦੁਪਹਿਰ ਦੇ ਟਾਈਮ ਨਵਾਂ ਸ਼ਹਿਰ ਪੁਲਿਸ ਪਾਰਟੀ ਪਟੋਲਿੰਗ ਤੇ ਸੀ ਕਿਉਂਕਿ ਪਿਛਲੇ ਦਿਨਾਂ ਚ ਇੱਥੇ ਵਾਰਦਾਤਾਂ ਕਾਫੀ ਹੋਈਆਂ ਸੀਗੀਆਂ ਔਰ ਪੋਸਟ ਪਟੋਲਿੰਗ ਦੌਰਾਨ ਜਦ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਉਹਨਾਂ ਮੋਟਰਸਾਈਕਲ ਆਫ ਦਾ ਉੱਥੇ ਉਹਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਉਹਦਾ ਡਾਇਰੈਕਸ਼ਨ ਚੇਂਜ ਕਰਕੇ ਪਰ ਮੋਟਰਸਾਈਕਲ ਉਹਦਾ ਸਲਿੱਪ ਹੋ ਕੇ ਉੱਥੇ ਡਿੱਗ ਗਿਆ ਤੇ ਉਹਨੇ ਭੱਜਿਆ ਯੂਰੋ ਪੁਲਿਸ ਪਾਰਟੀ ਵੀ ਰੋਕ ਕੇ ਉਹਦੇ ਪਿੱਛੇ ਉਹਦਾ ਪਿੱਛਾ ਕੀਤਾ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੈਲਫ ਡਿਫੈਂਸ ਚ ਪੁਲਿਸ ਪਾਰਟੀ ਨੇ ਉਹਨੂੰ ਵਾਰਨ ਵੀ ਕੀਤਾ ਹਵਾ ਚੀ ਗੋਲੀ ਚਲਾਈ ਬਟ ਉਹ ਰੈਗੂਲਰਲੀ ਆਪਣੇ ਪਿਸਟਲ ਨਾਲ ਫਾਇਰ ਕਰ ਰਿਹਾ ਸੀ ਤੇ ਸੈਲਫ ਡਿਫੈਂਸ ਚਰੋ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤਾਂ ਉਹ ਜ਼ਖਮੀ ਹੋ ਗਿਆ ਜੁਰੋ ਉਹਨੂੰ ਇੱਥੇ ਲਿਆਂਦਾ ਗਿਆ ਤੇ ਡਾਕਟਰਾਂ ਨੇ ਉਹਨੂੰ ਡਿਕਲੇਅਰ ਡੈੱਡ ਕੀਤਾ ਜੀ ਉਹਦੀ ਹੁਣ ਜੋ ਉਹਦੀ ਪਛਾਣ ਹੋਈ ਆ ਉਹ ਵਰਿੰਦਰ ਸਿੰਘ ਉਹਦਾ ਨਾਂ ਤੇ ਉਹਦੀ ਆਈਡੈਂਟੀਫਿਕੇਸ਼ਨ ਹੋਈ ਆ ਇਹ ਤੇ ਪਹਿਲਾਂ ਵੀ ਪਰਚੇ ਆ ਜੇਲ੍ਹ ਚ ਰਹਿ ਕੇ ਆਇਆ ਹੋਇਆ ਜੀ ਔਰ ਪੰਡੋਰੀ ਗੋਲਾ ਤਰਨ ਤਰਨ ਚ ਪਿੰਡ ਪੈਂਦਾ ਹੈ ਇਹ ਉਥੋਂ ਦਾ ਰਹਿਣ ਵਾਲਾ ਔਰ ਜੋ ਥੋੜੇ ਦਿਨ ਪਹਿਲਾਂ ਜਾਰਡਲੇ ਨਵੇਂ ਸ਼ਹਿਰ ਦੇ ਵਿੱਚ ਗ੍ਰੇਨੇਡ ਬਲਾਸਟ ਹੋਇਆ ਸੀ ਇਹਨੂੰ ਪੁਲਿਸ ਪਾਰਟੀ ਨੇ ਪਹਿਲਾਂ ਹੀ ਉਹਦੇ ਚ ਨਾਮਜ਼ਦ ਕਰ ਲਿਆ ਗਿਆ ਸੀਗਾ ਕਿਉਂਕਿ ਇਨਵੈਸਟੀਗੇਸ਼ਨ ਦੇ ਦੌਰਾਨ ਟੂ ਸੋਰਸਸ ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਇਨਵੋਲਡ ਆ ਔਰ ਇਹ ਮਨੂਗਵਾਨ ਔਰ ਗੋਪੀ ਨਵੇਂ ਸ਼ਾਰੀਆ ਦੇ ਕਹਿਣ ਤੇ ਇਹਨੇ ਇਹ ਕੀਤਾ। ਇਸ ਤੋਂ ਇਲਾਵਾ ਪਿਛਲੇ ਦਿਨਾਂ ਚ ਚੀਮਾ ਖੁੱਡੀ ਜੋ ਕਿ ਅ ਸ਼੍ਰੀ ਹਰਿਕੰਧਪੁਰ ਦੇ ਵਿੱਚ ਪਿੰਡ ਪੈ ਜਾਂਦਾ ਹੈ ਉੱਥੇ ਸਰਪੰਚ ਜੁਗਰਾਜ ਸਿੰਘ ਦਾ ਮਰਡਰ ਹੋਇਆ ਸੀ। ਉਹਦਾ ਵੀ ਇਹ ਮੇਨ ਅਕਿਊਜ਼ਡ ਹੈ। ਉਹ ਵੀ ਇਹਨੇ ਕਤਲ ਕੀਤਾ ਸੀ ਤਾਂ ਔਰ ਪਿੱਲੋ ਵੀ ਇਹ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਤੇ ਹੋਰ ਕਿਹੜੇ-ਕਿਹੜੇ ਅਫੈਂਸ ਚ ਰੈਕ ਹੈ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਟ ਕਰ ਰਹੇ ਆ। ਸੋ ਇਹ ਸਾਰਾ ਕੁਝ ਮਨੂ ਅਗਵਾਨ ਔਰ ਗੋਪੀ ਨਵੇਂ ਸ਼ਹਿਰੀਏ ਦੇ ਕਹਿਣ ਤੇ ਇਹ ਸਾਰਾ ਮੋਡਿਊਲ ਚੱਲ ਰਿਹਾ ਸੀਗਾ ਔਰ ਹੁਣ ਕਿਸ ਕੰਮ ਲਈ ਇਹ ਨਵਾਂ ਸ਼ਹਿਰ ਦੁਆਰਾ ਆਇਆ ਸੀਗਾ ਅਸੀਂ ਸਾਰੀ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਵੀ ਕਰਾਂਗੇ ਇੱਕ ਮੋਟਰਸਾਈਕਲ ਵੀ ਉੱਥੇ ਬਰਾਮਦ ਹੋਇਆ ਆ ਇਹ ਚੋਰੀ ਦਾ ਆ ਕੀ ਹੈ ਅਸੀਂ ਉਹ ਵੀ ਸਾਰਾ ਇਹਨੂੰ ਦੇਖ ਰਹੇ ਆ ਜੀ ਪਰ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਫੇਰ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ ਔਰ ਉਹਨਾਂ ਤੋਂ ਇਹ ਟੈਰਰਿਸਟ ਐਕਟੀਵਿਟੀਜ਼ ਜਾਂ ਇਹ ਚੀਜ਼ਾਂ ਕਰਾਉਂਦੇ ਆ ਪਰ ਪੰਜਾਬ ਪੁਲਿਸ ਇਹਨੂੰ ਸਖਤੀ ਨਾਲ ਜਿੱਠੂਗੀ ਔਰ ਪੰਜਾਬ ਪੁਲਿਸ ਇਸ ਚੀਜ਼ ਨੂੰ ਬਿਲਕੁਲ ਵਧ ਨਹੀਂ ਦੋਗੀ ਔਰ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਆ ਕਿ ਇਹ ਸ਼ਰਾਰਤੀ ਅੰਸਰਾਂ ਦੇ ਕਹਨੇ 'ਚ ਨਾਓ ਇਹ ਆਪ ਤਾਂ ਬਾਹਰ ਬੈਠੇ ਆ ਇੱਥੇ ਨੌਜਵਾਨਾਂ ਨੂੰ ਪਤਾ ਨਹੀਂ ਕਿੰਨੇ ਕੁ ਨੌਜਵਾਨ ਸਾਡੇ ਮਨੁਘਵਾਨ ਔਰ ਗੋਪੀ ਨਾਇਮੀ ਸ਼ਹਿਰੀ ਵੱਲੋਂ ਮਿਸ ਗਾਈਡ ਕੀਤੇ ਗਏ ਲਾਲਚ ਦੇ ਕੇ ਵੱਖ-ਵੱਖ ਹਿੰਸਾ ਕ੍ਰਾਈਮ ਕਰਕੇ ਆਪ ਆਪਦੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ ਵੀ ਜ਼ਿੰਦਗੀ ਡਿਸਟਰਬ ਹੋ ਜਾਂਦੀ ਆ ਜਦੋਂ ਇੱਕ ਨੌਜਵਾਨ ਬੱਚਾ ਚਲੇ ਜਾਂਦਾ ਆ ਫੈਮਿਲੀ ਮੈਂਬਰ ਵੀ ਡਿਸਟਰਬ ਹੋ ਜਾਂਦੇ ਆ ਸੋ ਅਸੀਂ ਬਿਲਕੁਲ ਪੰਜਾਬ ਪੁਲਿਸ ਡੀਜੀਪੀ ਸਾਹਿਬ ਵੱਲੋਂ ਬਿਲਕੁਲ ਸਖਤ ਜਦਾਇਤਾ ਹਨ ਅਸੀਂ ਇਹਨੂੰ ਸ਼ਕਤੀ ਨਾਲ ਨਜਿੱਠਾਂਗੇ ਔਰ ਇਸ ਚੀਜ਼ ਨੂੰ ਬਿਲਕੁਲ ਨਹੀਂ ਬਦਲਣ ਦੇਵਾਂਗੇ ਲੋਕੇਸ਼ਨ ਕਿਹ ਅਨਕਾਉਂਟਰ ਹੋਇਆ ਇਹ ਸਾਡੇ ਸਦਰ ਬਲਾਚੌਰ ਦੇ ਏਰੀਆ ਦੇ ਵਿੱਚ ਇਹ ਅਨਕਾਉਂਟਰ ਹੋਇਆ ਆ ਉੱਥੇ ਸਾਡੀ ਪੁਲਿਸ ਪੁਲਿਸ ਪਾਰਟੀ ਬਾਕੀ ਵੀ ਉੱਥੇ ਸਾਡੀ ਮੌਜੂਦ ਆ ਇਹਨੂੰ ਅਸੀਂ ਇਮੀਡੀਏਟਲੀ ਕਿਉਂਕਿ ਪਹਿਲੋ ਇਹ ਹੁੰਦਾ ਪਈ ਬਚ ਜਾਏ ਅਸੀਂ ਅਗਲੀ ਹੋਰ ਇਨਵੈਸਟੀਗੇਸ਼ਨ ਕਰ ਸਕੀਏ ਪਰ ਮੀਨਵਾਲ ਜਿਹੜਾ ਹਸਪੀਟਲ ਆਇਆ ਤੇ ਇੱਥੇ ਡਾਕਟਰ ਨੇ ਇਹਨੂੰ ਡੈੱਡ ਡਿਕਲੇਅਰ ਕੀਤਾ ਜੜਲਾ ਜੜਲਾ ਬਲਸਪੋਰਟ ਦੇ ਵਿੱਚ ਇਕੱਲਾ ਹੀ ਸੀਗਾ ਇਨਵੋਲਵ ਜਾਂ ਹੋਰ ਵੀ ਸੀਗਾ ਇਹ ਇਕੱਲਾ ਹੀ ਆਇਆ ਸੀਗਾ ਜੀ ਜੜਲਾ ਜਿਹੜਾ ਉੱਥੇ ਗ੍ਰੇਨੇਡ ਬਲਾਸਟ ਹੋਇਆ ਸੀਗਾ ਪਰ ਇਹਦੇ ਪਿੱਛੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਮਨੂ ਅਗਵਾਨ ਗੋਪੀ ਨਵਾਸ਼ਾਰੀਆ ਤੇ ਹੋਰ ਇੱਥੇ ਜਿਹੜੇ ਲੋਕਲ ਮੋਡਿਊਲ ਆ ਉਹ ਵੀ ਅਸੀਂ ਟ੍ਰੇ ਉਨ੍ਹਾਂ ਦੇ ਖਿਲਾਫ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਔਰ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਰਿਕਵਰੀ ਜੀ ਇੱਕ 9mm ਦਾ ਵਿਦੇਸ਼ੀ ਪਿਸਟਲ ਆ ਔਰ ਖਾਲੀ ਰਾਉਂਡ ਵੀ ਮਿਲੇ ਜਿਹੜੇ ਉਹਨੇ ਉੱਥੇ ਫਾਇਰ ਕੀਤੇ ਆ ਔਰ ਇੱਕ ਮੋਟਰਸਾਈਕਲ ਆ ਸਰ ਨਵਾਂ ਸ਼ਹਿਰ ਸਟੇਸ਼ਨ ਨੂੰ ਗੈਂਗਸਟਰ ਹੁਣ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਤੇ ਪਿੱਛੇ ਮੰਛਾ ਕੀ ਲੱਗਦੀ ਹੈ ਜੀ ਤੁਸੀਂ ਦੇਖੋ ਜੀ ਜਿਹੜਾ ਵੀ ਕਿਸੇ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਔਰ ਮੈਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਣਾ ਆ ਕਿ ਨਵਾਂ ਸ਼ਹਿਰ ਪੁਲਿਸ ਪੰਜਾਬ ਪੁਲਿਸ ਡੀਜੀਪੀ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਹੁਣ ਦਵਾਂਗੇ ਔਰ 라ਹੀ ਚੀਜ਼ ਹੋਊਗੀ ਗੋਲੀ ਕਿ ਨਹੀਂ ਲੱਗੀ ਸਰ ਇਹਨੂੰ ਹਾਂਜੀ ਗੋਲੀ ਕਿ ਨਹੀਂ ਲੱਗੀ ਉਹ ਹੁਣ ਸਾਰਾ ਚੈੱਕ ਕਰ ਰਹੇ ਆ ਜੀ ਮੇਰਾ ਖਿਆਲ ਇਹਦੇ ਇੱਕੀ ਬੁਲੇਟ ਇੰਝ ਰਹੀ ਹੈ ਦੋਆਬੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਗੈਂਗਵਾੜ ਦਾ ਕਦੇ ਵੀ ਨਹੀਂ ਹੈ ਲੇਕਿਨ ਹੁਣ ਕੁਝ ਸਮੇਂ ਤੋਂ ਕਾਫੀ ਜ਼ਿਆਦੇ ਜਿਹੜੇ ਨਾਮ ਆ ਰਹੇ ਨੇ ਇਹਦਾ ਕਾਰਨ ਕੀ ਦੇਖੋ ਇਹ ਇਹਨੂੰ ਇਹਨੂੰ ਇਹ ਜਿਹੜਾ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਰਿਹਾ ਆ ਕਿ ਮੈਂ ਤੁਹਾਡੇ ਜ਼ਰੀਏ ਸਾਰੇ ਨੌਜਵਾਨਾਂ ਨੂੰ ਇਹ ਹੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਰਾਤੀ ਅੰਸਰ ਜਿੱਦਾਂ ਤੁਹਾਨੂੰ ਦੱਸਿਆ ਕਿ ਮਨੂ ਅਗਵਾਨ ਤੇ ਗੋਪੀ ਨਵੇਂ ਸ਼ਹਿਰੀਏ ਦੇ ਕਹਿੰਦੇ ਇਹ ਚੀਜ਼ ਕਰ ਰਹੇ ਸੀਗੇ ਇਹ ਨੌਜਵਾਨ ਇੰਨਾ ਤੋਂ ਸੁਚੇਤ ਹੋਣ ਆਪਣੀ ਜ਼ਿੰਦਗੀ ਆਪ ਦੇ ਘਰ ਦੀ ਜ਼ਿੰਦਗੀ ਨੂੰ ਨਾ ਖਰਾਬ ਕਰੋ ਇਹ ਲੋਕ ਛੋਟਾ ਲਾਲਚ ਦੇ ਕੇ ਤੁਹਾਨੂੰ ਇਸ ਜੁਰਮ ਦੀ ਦੁਨੀਆ ਚ ਖਿੱਚਦੇ ਆ ਅਸੀਂ ਇਸ ਚੀਜ਼ ਨੂੰ ਅਵੋਇਡ ਕਰਨਾ ਹੈ ਔਰ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ ਲਊਗਾ ਕਾਨੂੰਨ ਨੂੰ ਇਦਾਂ ਦੀਆਂ ਕੋਈ ਗਤੀਵਿਧੀਆਂ ਕਰੂਗਾ ਪਲੀਜ਼ ਕਾਨੂੰਨ ਅਨੁਸਾਰ ਜੋ ਵੀ ਉਹਦੇ ਖਿਲਾਫ ਕਾਰਵਾਈ ਬੰਦੀ ਹੋਈ ਅਸੀਂ ਉਹਨੂੰ ਸ਼ਕਤੀ ਨਾਲ ਲਵਾਗੇ ਸਰ ਤਿੰਨ ਨੇ ਇਥੋਂ ਮੈਡੀਕਲ ਕੀਤਾ ਉਹਨਾਂ ਨੂੰ ਤਾਂ ਸਜ਼ਾ ਮਿਲ ਗਈ ਪਰ ਜਿਹੜੇ ਵਿਦੇਸ਼ਾਂ ਵਿੱਚ ਗੈਂਗਸਟਰ ਬੈਠੇ ਉਹਨਾਂ ਨੂੰ ਜਿਹੜੇ ਬੈਠੇ ਆ ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਆ ਤੁਸੀਂ ਪਿਛਲੇ ਦਿਨਾਂ ਵਿੱਚ ਦੇਖੋਗੇ ਕਿ ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਆ ਔਰ ਬਾਹਰ ਬੈਠੇ ਵੀ ਤਿੰਨ ਚਾਰ ਜਿਹੜੇ ਨਾਮੀ ਗੈਂਗਸਟਰ ਜਾਂ ਜਿਹੜੇ ਟੈਰਰਿਸਟ ਐਕਟੀਵਿਟੀਜ਼ ਸੀਗੇ ਉਹ ਵੀ ਫੜੇ ਜਾ ਚੁੱਕੇ ਆ ਔਰ ਤਿੰਨ ਚਾਰ ਅਸੀਂ ਵਾਪਸ ਵੀ ਲਾਇਆ ਹੈ ਤੇ ਜਿਹੜੇ ਫੜੇ ਗਏ ਉਹ ਵੀ ਛੇਤੀ ਵਾਪਸ ਆ ਰਹੇ ਆ ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਅਸੀਂ ਕਰਾਂਗੇ ਜਿਹੜਾ ਕੱਲ ਸਰਪੰਚ ਤੇ ਹੋਇਆ ਸਰਉੜੀ ਚ ਕੋਈ ਪੁਲਿਸ ਹਾਂ ਉਹਦੇ ਉਹ ਉਹ ਐਸ ਗੈਂਗ ਨਾਲ ਰਿਲੇਟਡ ਨਹੀਂ ਸੀਗਾ ਪਰ ਉਹਦੇ ਚ ਵੀ ਐਸਐਸਪੀ ਸਾਹਿਬ ਦੇ ਬੜੀ ਮਿਹਨਤ ਨਾਲ ਅਸੀਂ ਬਹੁਤ ਨੇੜੇ ਪਹੁੰਚ ਗਏ ਆ ਪਰ ਉਹਨਾਂ ਦਾ ਵੀ ਅਸੀਂ ਤੁਹਾਨੂੰ ਮੁਲਜ਼ਮਾਂ ਨੂੰ ਫੜ ਕੇ ਤੁਹਾਨੂੰ ਛੇਤੀ ਦੱਸਾਂ ਸਰ ਅੱਗੇ ਤਿਹਾਰਾ ਦਾ ਸਮਾਂ ਹੈ ਪੁਲਿਸ ਪਾਰਟੀ ਪੈਟਰੋਲਿੰਗ ਕਰ ਰਹੀ ਹੈ ਪੁਲਿਸ ਪਾਰਟੀ ਮਸਤੈਦ ਹੈ ਲੇਕਿਨ ਲੋਕਾਂ ਚ ਡਰਨਾ ਪਣ ਪਏ ਉਹਦੇ ਲਈ ਕੀ ਕਹੋਗੇ ਲੋਕਾਂ 'ਚ ਬਿਲਕੁਲ ਲੋਕਾਂ 'ਚ ਡਰ ਨਹੀਂ ਹੋਣਾ ਚਾਹੀਦਾ ਅਸੀਂ ਦਿਨ ਰਾਤ ਲੋਕਾਂ ਲਈ ਪਬਲਿਕਲੀ ਅਸੀਂ ਜਾਗਦੇ ਆਂ ਔਰ ਅਸੀਂ ਆਪਦੀ ਡਿਊਟੀ ਵੀ ਬਾਕੂ ਵੀ ਕਰਾਦੇ ਚ ਸਰ ਜੜਲਾ ਕੇਸ ਦੇ ਵਿੱਚ ਕੋਈ ਆਈਐਸਏ ਲਿੰਕ ਵੀ ਸਾਹਮਣੇ ਆਇਆ ਜੀ ਹਾਈਐਸਏ ਲਿੰਕ ਹੀ ਹੈ ਨਾ ਜਿਹੜੇ ਇਹ ਬਾਹਰ ਟੈਰਰਿਸਟ ਬੈਠੇ ਆ ਇਹ ਇਹ ਥਰੂ ਸਾਡੇ ਜੋ ਪਾਕਿਸਤਾਨ ਦੇ ਥਰੂ ਹੀ ਇਹ ਹਥਿਆਰ ਗ੍ਰਨੇਡ ਆਉਂਦੇ ਆ ਉਹਨਾਂ ਦੇ ਜ਼ਰੀਏ ਹੀ ਇਹ ਫੇਰ ਅੱਗੇ ਛੁੱਟੇ ਜਾਂਦੇ ਆ ਔਰ ਗ੍ਰਨੇਡ ਤਾਂ ਥਰੂ ਬਾਰਡਰ ਉਧਰ ਹੀ ਆ ਰਹੇ ਆ